ਜਦੋਂ ਅਸੀਂ ਕਸਟਮਰ ਬਣ ਕੇ ਆਏ ਨੇ ਬਾਬਾ ਜੀ ਪੁੱਤ ਦੇ ਵੇਰ ਨੂੰ 3 ਸਾਲ ਹੋ ਗਏ ਆ ਔਲਾਦ ਨਹੀਂ ਹੁੰਦੀ ਅੱਛਾ ਘਰ ਚ ਕਲੇਸ਼ ਵੜਾ ਵਾ ਸਾਡਾ ਮੁਕੱਦਮਾ ਨਹੀਂ ਦਿੱਤੇ ਜਾ ਰਿਹਾ ਉਹ 5-7 ਸ਼ਬਦ ਬੋਲਦੇ ਆ ਨਾ ਅਗਲੇ ਫਿਰ ਮਟੀਰੀਅਲ ਬਣਾਉਂਦੇ ਆ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁੱਖ ਭੰਜਨੀ ਹੁਣ ਤੁਹਾਡੇ ਚ ਕਿੰਨੇ ਬੈਠੇ ਆ ਵੀਰ ਬਾਣੀ ਪੜਨ ਵਾਲੇ ਲਾਈਵ ਸੁਣ ਰਹੇ ਆ ਦੁੱਖ ਭੰਜਨੀ ਸਰਲੇਖੇਟ ਬਾਣੀ ਹੈਗੀ ਗੁਰੂ ਗ੍ਰੰਥ ਸਾਹਿਬ ਚ ਲੱਗਦੇ ਹੈਗੀ ਆ ਜੀ ਬੋਲ ਕੇ ਦੱਸੋ ਤਫਿਰ ਇਹ ਬਾਣੀ ਦਾ ਸਰਲੇਖ ਦੇਣ ਦੀ ਯਰਤ ਕਹਨੇ ਪਈ ਕਹਨੇ ਕੀਤੀ ਹੈ ਬਾਣੀ ਹੁਣ ਕਿੰਤੂ ਪਰੰਤੂ ਕੌਣ ਕਰ ਰਿਹਾ ਪਹਲਾ ਸੋਚਿਆ ਕਦੀ ਦਿਮਾਗੇ ਸਾਡੇ ਵਿਚਾਰਾਂ ਆਈਆਂ ਕਦੀ ਜਿਹੜਾ ਪ੍ਰਚਾਰ ਬੋਲਦਾ ਡੰਗ ਚੋਕ ਲਈ ਤੇ ਦੁਵਾਲੇ ਜਿੱਦਾਂ ਆਸਾ ਕੀ ਵਾਰ ਬਾਣੀ ਦਾ ਸਰਲੇਖ ਹੈ ਜੈਸਰੀ ਕੀ ਵਾਰ ਬਾਣੀ ਦਾ ਸਰਲੇਖ ਹੈ ਸੁਖਮਣੀ ਬਾਣੀ ਦਾ ਸਰਲੇਖ ਹੈ ਜਪ ਬਾਣੀ ਦਾ ਸਰਲੇਖ ਹੈ ਇਦਾਂ ਦੁਖ ਭਜਣੀ ਸਰਲੇਖ ਵੀ ਹੈਗਾ ਪਹਲਾ ਵਖ ਵਖ ਸ਼ਬਦ ਲੈ ਉੱਤੇ ਸਰਲੇਖ ਲਾਤਾ ਬੜੀ ਜਾਓ ਜੀ ਦੁੱਖ ਦੂਰ ਹੁੰਦੇ ਆ ਹੁਣ ਅੱਜ ਕੱਲ ਨਵਾਂ ਕੰਮ ਚੱਲ ਪਿਆ ਦੁਪਹਿਰਿਆਂ ਦਾ ਸਿੱਖਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰਾ ਰੱਦ ਹੀ ਸੀ ਹੁਣ ਬਾਣੀਆਂ ਦੀ ਅੱਠੇ ਪੈਰਾ ਰੱਦਣਾ ਉਹ ਕਹਿੰਦੇ ਚਾਰ ਪੈਰ ਰੱਦਣਾ ਤੇ ਫਿਰ ਉੱਥੇ ਬਣਾਇਆ ਕਿ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਨਹੀਂ ਲਿਆ ਹੋਏ ਤੇ ਬਾਬਾ ਦੀਪ ਸਿੰਘ ਨੇ ਥੋੜਾ ਜਿਮੇਵਾਰੀ ਚੱਕੂਆ ਕਰਜ਼ਾ ਲਿਆ گاਵਾਂ ਲਈ ਤੇ ਤੁਸੀਂ ਕੋਠੀ ਪਾਲੀ ਹੁਣ ਤੁਸੀਂ ਬਾਬਾ ਦੀਪਸੇਹ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਰਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜੀ ਕਰ ਦਿੱਤੀ ਫਿਰ ਜੀ ਇਹ ਇੱਥੇ ਜੋਦ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਦ ਦਾ ਕਿਉ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ ਜਦੋਂ ਤੁਹਾਡੇ ਢਿੱਡ ਪੀੜ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਦ ਦਾ ਕਿਉ ਨਹੀਂ ਲਾਉਂਦੇ ਉਦੋਂ ਹਸਪੀਟਲਾਂ ਚ ਕਿਉਂ ਜਾਂਦੇ ਹੋ ਜੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ ਪੁੱਛੂ ਕਿਹੜਾ ਇਕਾ ਕੈਨੇਡਾ ਬੈਠੀ ਬੀਬੀ ਉਹ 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 ਚਪੈਰਿਆਂ ਦੀ ਬੈਸਟਰ ਆ ਪਤਾ ਕਿਦਾਂ ਕਹਦੀ ਆ ਸੁੱਕੀ ਰਸਤਾ ਲੈ ਕੇ ਆਇਓ ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸ ਦਿਨ ਖਰਾਬ ਹੋ ਜੀ ਸੁੱਕੀ ਹੋ ਗਈ ਤੇ ਚਾਰ ਦਿਨ ਲੰਘ ਜੂਗੀ ਆਟਾ ਨਹੀਂ ਖਰਾਬ ਹੋਣਾ ਚੌਲ ਨਹੀਂ ਖਰਾਬ ਹੋਣਾ ਜੋ ਜੋ ਸਮਗਰੀ ਚਾਹੀਦੀ ਹੋਈ ਆ ਐਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ ਉਹਦੇ ਤੇ ਲਾ ਕੇ ਜੋਤ ਜਗਾਉਣੀ ਆ ਲਾ ਕੇ ਬਾਬਾ ਜੀ ਦੀ ਮੈਂ ਕਹਦੀ ਕਿ ਸੋ ਇਹ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ ਉਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਖੇ ਲਾਤਾ ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਵੇਖੋ ਭਾਈ ਮਨੀ ਸਿੰਘ ਬੰਦ-ਬੰਦ ਕੱਟੇ ਗਏ ਸੀ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ ਭਾਈ ਮਤੀ ਦਾਸ ਨੂੰ ਮਾਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਮ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵੰਡ ਲੈ ਜੀ ਫਿਰ ਕਿਹਦੇ ਸਾਡੇ ਬੱਚੇ ਸਿੱਖ ਨਹੀਂ ਬਣਦੇ ਅਸੀਂ ਤੇ ਹੱਥ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ ਸਾਨੂੰ ਕਿਉਂਕਿ ਅਸੀਂ ਐਸ ਬੰਨੇ ਸੁਣਨ ਨੂੰ ਤਿਆਰ ਹੀ ਹਨੀ ਅਸੀਂ ਤੇ ਇਹ ਥੋੜਾਕ ਟਾਈਮ ਚੱਲਣਾ ਆ ਤੁਸੀਂ ਜਿਉਂਦੇ ਵੇਖਿਓ ਆਪਣੇ ਜਿਵੇਂ ਦੁੱਖ ਭਜਣ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਟ ਵਾਲੀ ਹੋੜੀ ਪਤਾ ਲੱਗ ਗਿਆ ਵੀ ਇਹ ਹੁਣ ਪ੍ਰੋਡਕਟ ਥੋੜਾ ਜਿਹਾ ਪੁਰਾਣਾ ਹੋ ਗਿਆ ਨਵਾਂ ਲੈ ਕੇ ਆਓ ਤੇ ਥੋੜੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬਨੇ ਚਾ ਮੈਂ ਆਪਣੇ ਅੱਖੀਂ ਵੇਖਿਆ ਜੀ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ ਕਹਿੰਦੀ ਜੀ ਮਾੜੀ ਧੀ ਨੇ ਬੜੇ ਚਪਹਿਰੇ ਵੀ ਕੱਟੇ ਪਰ ਫਿਰ ਵੀ ਬਾਬਾ ਦੀਪਸ ਨੇ ਸਾਡੀ ਧੀ ਦੀ ਨਹੀਂ ਸੁਣੀ ਹੁਣ ਉਹ ਧੀ ਗੁਰਦੁਆਰੇ ਆ ਮਾ ਪੁੱਛਣਾ ਚਾਹਣਾ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਤੁਸੀਂ ਅੰਨ ਅੰਧ ਵਿਸ਼ਵਾਸ ਫਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਦੇ ਦੌਰ ਜਾਣ ਕੇ ਉਹ ਧੀ ਦੇ ਦਿਮਾਗ 'ਚ ਇਹ ਗੱਲ ਬੈ ਗਈ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ ਕਿਉਂ ਲਾਲਚ ਦਿੰਦੇ ਹੋ ਤੁਸੀਂ ਲੋਕਾਂ ਨੂੰ ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤਤੀਆਂ ਤਵੀਆਂ ਤੇ ਬੈਠੇ ਆ ਮਾਤਾ ਗੰਗਾ ਜੀ ਦੇ ਪਤੀ 11 ਸਾਲ ਦੀ ਏ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਜੀ ਦੀ ਜਦੋਂ ਬਾਪ ਦਾ ਸਾਆ ਸਿਰ ਤੋਂ ਉੱਠ ਗਿਆ ਸੀ ਸੁਗਨ ਸਹਿ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸਨ ਗੁਰੂ ਸਨ ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ ਉੱਚੀ ਬੋਲੋ ਜੀ ਜਿਹੜਾ ਪੰਜਾਬ ਬੈਠਾ ਉਹ ਚਪੈਰਾ ਪਤਾ ਕਾਦਾ ਘਟ ਰਿਹਾ ਮੈਨੂੰ ਬਾਬਾ ਅਮਰੀਕਾ ਭੇਜ ਦੇ ਭਾਵੇਂ ਕੰਧ ਟਪਾ ਕੇ ਭੇਜ ਦੇ ਜਿਹੜਾ ਉੱਥੇ ਬੈਠਾ ਪਤਾ ਘਟ ਰਿਹਾ ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ ਜਿਹੜਾ ਹੋਰ ਅੱਗੇ ਬੈਠਾ ਉਹਨਾਂ ਮੈਨੂੰ ਪੈਟਰੋਲ ਪੰਪ ਦਵਾ ਦੇ ਅਸੀਂ ਤੇ ਕਮਲੇ ਕੀਤਾ ਪਿਆ ਸ਼ੀਦਾਂ ਨੂੰ ਉਹਾਂ ਤੇ ਉਹਨਾਂ ਕੇ ਵੀ ਇੱਥੇ ਤਾਂ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ ਇਥੇ ਬੰਦ ਬੰਦ ਸਾਨੂੰ ਤੇ ਲਾਲਚੀ ਮਾਫ਼ ਕਰਨਾ ਮੈਂ ਗੁਰੂ ਦੀ ਹਜ਼ੂਰੀ ਚ ਕਹਨਾ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ ਮੇਰਾ ਵਿਰੋਧ ਐਵੇਂ ਨਹੀਂ ਹੁੰਦਾ ਮੈਂ ਸੱਚ ਦੀ ਗੱਲ ਕਰਦਾ ਮੈਨੂੰ ਲੰਬੀਆਂ ਪੋਚੀਆਂ ਨਾ ਗੱਲਾਂ ਕਰਨੀਆਂ ਹੁੰਦੀਆਂ ਨਾ ਮੈਂ ਕਰਦਾ ਵਾਂ ਸਿੱਧੀ ਜਿਹੀ ਗੱਲ ਜਾਗੋ ਜਮੀਰ ਜਗਾਓ ਆਪਣੀ ਇਥੇ ਗੁਰੂ ਕੋਲ ਆਣ ਕੇ ਮਾਣਾ ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ 30 ਦੇਣਾ ਤੁਹਾਡੀ ਮਰਜ਼ੀ ਮੈਨੂੰ ਕੁਝ ਵੀ ਨਾ ਦਿਓ ਮੈਨੂੰ ਸਦਕਾ ਹੀ ਹੋ ਜਾ ਦੇ ਦਿਓ ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਜਾਂ ਕਦੀ ਪ੍ਰਕਰਮਾ ਨਾ ਕਰਾਂ ਆਪਣੇ اندر ਵਿਸ਼ਵਾਸ ਪੈਦਾ ਕਰੋ ਆਪਣੀਆਂ ਧੀਆਂ ਦਾ ਮਨੋਵਲੇ ਨਾ ਚੁੱਕ ਦਿਓ ਕਿ ਪੁੱਤਰ ਬਾਣੀ ਪੜ ਜਦਨ ਤੈਨੂੰ ਕੋ ਕਹਵੇ ਤੇਰੇ ਘਰ ਔਲਾਦ ਨਹੀਂ ਹੈਗੀ ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਪੜ ਕੇ ਸੁਣਾ ਦਿਓ ਕਿ ਪੁੱਤੀ ਗੰਢ ਪਵੇ ਸੰਸਾਰ ਦੇ ਕੀ ਅਰਥ ਨੇ ਮੋਇਆਂ ਗੰਢ ਨੇਕੀ ਸਤ ਹੋਏ ਮਰ ਤੋਂ ਬਾਅਦ ਗੰਢ ਔਲਾਦ ਨਾਲ ਨਹੀਂ ਮਰਨ ਤੋਂ ਬਾਅਦ ਗੰਢ ਤੁਹਾਡੇ ਨੇਕ ਕਰਮਾਂ ਨਾਲ ਸੰਸਾਰ ਨਾਲ ਪੈਂਦੀ ਹੈ ਤੁਹਾਡੀ ਧੀ ਪਰਿਵਾਰ ਨੂੰ ਜਵਾਬ ਦੇਵੇ ਬਾਹਰਲੇ ਬੰਦੇ ਦੇ ਵਿੱਚ ਦਖਲ ਦੇਣ ਦੀ ਲੋੜ ਨਾ ਪਵੇ ਅਸੀਂ ਦੁਨਿਆਵੀ ਐਜੂਕੇਸ਼ਨ ਲੈ ਲਈ ਬਾਣੀ ਦੀ ਐਜੂਕੇਸ਼ਨ ਲਈ ਨਹੀਂ ਗੁਰਵਾਨੇ ਦਾ ਸਿਧਾਂਤ ਅਸੀਂ ਅਪਣਾਇਆ ਹੀ ਨਹੀਂ ਇਸੇ ਕਰਕੇ ਅੱਜ ਜਿਹੜਾ ਉੱਠਦਾ ਪਖੰਡੀ ਸਾਨੂੰ ਨਵੀਂ ਤੋਂ ਨਵੀਂ ਮਰਿਆਦਾ ਦੇ ਕੇ ਤੁਰ ਪੈਂਦਾ ਅਕਾਲ ਤਖਤ ਮੈਂ ਵਿਦੇਸ਼ਾਂ ਦੇ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਜੇ ਸੱਚੀ ਸਿਹਾਰ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਗੱਲ ਕਹਿਣਾ ਚਾਹੁੰਦਾ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨਤ ਸਿੱਖ ਰਹਿਤ ਮਰਿਆਦਾ ਦੇ ਝੰਡੇਟ ਲਿਆਓ ਸਿਧਾਂਤ ਲਾਗੂ ਕਰ ਦਿਓ ਹੋਰ ਪੰਜਾ ਛਿਆ ਸਾਲਾਂ ਤੁਸੀਂ ਵੇਖੋ ਇੱਥੋਂ ਦੇ ਬੱਚੇ ਬੱਚੀਆਂ ਯੂਰਪ ਦੇ ਸਿੱਖੀ ਵਿਚਾਰਤਾਰਾ ਅਪਣਾ ਕੇ ਮਾਣ ਮਹਿਸੂਸ ਕਰਨਗੇ ਕਿ ਸਿੱਖੀ ਦੀ ਵਧੀਆ ਚੀਜ਼ ਹੈ